ਰੈਡੀ। ਤੱਤੀਆਂ ਹਵਾਵਾਂ ਆਪਣੇ ਪੂਰੇ ਜਲੌਅ ਉੱਤੇ ਵਗਦੀਆਂ ਵਾਹਣਾਂ ਅਤੇ ਟਿੱਬਿਆਂ ਦਾ ਰੇਤਾ ਲਪੇਟ ਕੇ ਜੇਠ-ਹਾੜ੍ਹ ਦੇ ਮਹੀਨੇ ਚਾਰੇ ਦਿਸ਼ਾਵਾਂ ਵਿੱਚ ਛਾਣਾਂ ਦਿੰਦੀਆਂ ਅਤੇ ਸ਼ੂਕਦੀਆਂ ਨੇ ਡੰਡੀ। ਇਹਨਾਂ ਮਹੀਨਿਆਂ ਵਿੱਚ ਧਰਤੀ ਦੀ ਤਪਸ਼ ਵੀ ਜ਼ੋਰਾਂ ਉੱਤੇ ਹੁੰਦੀ ਐ ਡੰਡੀ। ਧਰਤੀ ਅੰਦਰਲੇ ਜੀਵ ਖੁੱਡਾਂ ਤੋਂ ਬਾਹਰ ਆ ਕੇ ਠੰਢਕ ਦੀ ਤਲਾਸ਼ ਵਿੱਚ ਭੌਣ ਬਣ-ਬਣ ਬਾਹਰ ਨਿਕਲਦੇ ਨੇ ਡੰਡੀ। ਪਾਣੀ ਲਈ ਤਰਾਹ-ਤਰਾਹ ਹੁੰਦੀ ਐ ਡੰਡੀ। ਸੂਰਜ ਦੀ ਗਰਮੀ ਅਤੇ ਖੁਸ਼ਕ ਹਵਾਵਾਂ ਸਦਕੇ ਇਨਸਾਨੀਂ ਰਮਾਏ ਪੇੜ-ਪੌਦੇ ਵੀ ਪਲਾਂ-ਛਿਨਾਂ ਵਿੱਚ ਹੀ ਸੁੱਕ ਜਾਂਦੇ ਨੇ ਡੰਡੀ। ਕੀੜੇ-ਮਕੌੜੇ, ਪੰਛੀ, ਜਨੌਰ, ਮਨੁੱਖ ਗਰਮੀ ਵਿੱਚ ਤੜਫਦੇ ਅਸਮਾਨ ਵੱਲ ਮੂੰਹ ਚੁੱਕ-ਚੁੱਕ ਉਡੀਕਦਿਆਂ ਨੂੰ ਕੁਦਰਤ ਦੇ ਅਨੰਤ ਅਥਾਹ ਵਿਸਥਾਰ ਵਾਲੇ ਨੀਲੇ ਅੰਬਰ ਉੱਤੇ ਜਦੋਂ ਸਿਆਹ-ਕਾਲੀ ਬਰਸਾਤੀ ਬੱਦਲੀ ਦਿਸਦੀ ਹੈ ਤਾਂ ਪੂਰੀ ਕਾਇਨਾਤ ਸੁਖਮਈ ਅਹਿਸਾਸ ਲਈ ਸ਼ੁਕਰਾਨਾ ਕਰਦੀ ਐ ਅਤੇ ਜਦੋਂ ਅਸਮਾਨ ਬੱਦਲਾਂ ਨਾਲ ਭਰ ਜਾਂਦਾ ਤਾਂ ਮੀਂਹ ਨਾਲ ਭਰੇ ਬੱਦਲ ਨੀਵੇਂ ਹੋ ਕੇ ਕਾਲੀਆਂ ਘਟਾਵਾਂ ਬਣ ਕੇ ਛਾਉਂਦੇ ਨੇ ਅਤੇ ਫਿਰ ਆਸਾਂ ਨੂੰ ਬੂਰ ਲੱਗਦੈ ਡੰਡੀ। ਘਟਾ ਕਾਲੀਆਂ ਰੂਪ ਸਜਾ ਕੇ ਰੂਹਾਂ ਨੂੰ ਮਹਿਕਾਉਂਦੇ ਕਿਣਮਿਣ-ਕਿਣਮਿਣ ਭੂਰ ਜਿਹੀ ਜਾਂ ਕਦੇ ਛੜਾਕਾ ਕਰਦੇ। ਇਹ ਘਟਾਵਾਂ ਕੁਦਰਤ ਦੇ ਕਾਇਦੇ ਉੱਤੇ ਚੱਲਦੀਆਂ ਪਿੰਡੀਂ-ਸ਼ਹਿਰੀਂ, ਨਦੀਆਂ, ਨਾਲੇ, ਪਹਾੜ, ਮੈਦਾਨਾਂ ਉੱਤੇ ਫੇਰਾ ਪਾਉਂਦੀਆਂ ਕਿਣਮਿਣ ਛਰਾਟੇ ਜਾਂ ਫਿਰ ਮੂਸਲਾਧਾਰ ਵਰ੍ਹਦੀਆਂ ਨੇ ਡੰਡੀ। ਕੁਦਰਤ ਆਪਣੇ ਆਪ ਵਿੱਚ ਇੱਕ ਬੇਮਿਸਾਲ ਸੁਹੱਪਣ ਹੈ ਡੰਡੀ। ਸੂਰਜ ਦੇ ਚੜ੍ਹਨ ਅਤੇ ਛਿਪਣ ਸਮੇਂ ਇਹਨਾਂ ਬੱਦਲਾਂ ਵਿੱਚੋਂ ਸੁਨਹਿਰੀ ਚਾਨਣ ਬਿਖਰਦਾ ਦੇਖਣਾ ਸਾਡੇ ਮਸਤਕ ਨੂੰ ਰੈਡੀ ਤਾਜ਼ਗੀ ਦੇ ਰੁਸ਼ਨਾਉਂਦੈ ਡੰਡੀ। ਬੱਦਲ ਚੜ੍ਹਦੇ ਸੂਰਜ ਅੱਗੇ ਬੇਸ਼ੁਮਾਰ ਸੋਹਣੇ ਆਕਾਰ ਬਣਾਉਂਦੇ ਨੇ ਅਤੇ ਛਿਪਦੇ ਸੂਰਜ ਦੀ ਲਾਲੀ ਬੱਦਲਾਂ ਨੂੰ ਬੇਹੱਦ ਸੁਹੱਪਣ ਨਾਲ ਨਿਖਾਰਦੀ ਐ ਡੰਡੀ। ਕਾਲੀ ਸਲੇਟੀ ਬੱਦਲੀ ਦੇ ਆਲੇ-ਦੁਆਲੇ ਸੋਨੇ ਰੰਗੀ ਰਿਸ਼ਮਾਂ ਦੀ ਲਕੀਰ ਗਲ ਹਾਰ ਦੀ ਤਰ੍ਹਾਂ ਇੰਨੀ ਫੱਬਦੀ ਹੈ ਕਿ ਰੂਹ ਦੇਖ-ਦੇਖ ਨਹੀਂ ਰੱਜਦੀ ਡੰਡੀ। ਸੂਰਜ ਦੀਆਂ ਹਲਕੀਆਂ-ਹਲਕੀਆਂ ਰਿਸ਼ਮਾਂ ਬੱਦਲਾਂ ਨੂੰ ਵੰਨ-ਸੁਵੰਨੇ ਆਕਾਰਾਂ ਵਿੱਚ ਪਰੋ ਦਿੰਦੀਆਂ ਨੇ ਡੰਡੀ। ਬੱਦਲਾਂ ਦੇ ਵੰਨ-ਸੁਵੰਨੜੇ ਆਕਾਰ ਕਿਤੇ ਪੰਛੀ ਜਨੌਰ ਵਾਂਗ ਉੱਡਦੇ, ਕਿਤੇ ਵੱਡੇ-ਵੱਡੇ ਪਹਾੜਾਂ ਵਾਂਗ, ਕਿਤੇ ਸਾਉਣ ਦੇ ਮਹੀਨੇ ਪਾਈ ਕਿਸੇ ਨੱਡੀ ਦੀ ਰੰਗ-ਬਰੰਗੀ ਪੀਂਘ ਦੀ ਤਰ੍ਹਾਂ, ਕਦੇ-ਕਦੇ ਤਲਾਬ, ਟੋਭੇ ਜਾਂ ਫਿਰ ਵਗਦੀ ਨਦੀ ਵਾਂਗ। ਪਤਾ ਨਹੀਂ ਕਿੰਨੇ ਹੀ ਰੂਪ, ਜਿੰਨੀ ਵਾਰ ਦੇਖੀ ਜਾਓ ਉਦੋਂ ਵੀ ਕੋਈ ਨਵੀਂ ਜਿਹੀ ਸ਼ੈਅ ਬਣ ਜਾਂਦੇ ਨੇ ਇਹ ਬੱਦਲ ਡੰਡੀ। ਨੀਲਾ ਅੰਬਰ ਇਹਨਾਂ ਬੱਦਲਾਂ ਵਿੱਚੋਂ ਦਿਖਾਈ ਦੇਣਾ ਕੁਦਰਤ ਦੀ ਬੇਮਿਸਾਲ ਖੂਬਸੂਰਤੀ ਦਾ ਅਹਿਸਾਸ ਕਰਾਉਂਦਾ ਲੱਗਦੈ ਡੰਡੀ। ਬੇਅੰਤ ਖ਼ਲਾਅ ਵਿੱਚ ਇਹ ਬੱਦਲ ਕਦੇ-ਕਦੇ ਤਿੱਤਰ ਖੰਭੜੇ ਜਿਹੇ ਉੱਚੇ ਹੋ-ਹੋ ਕੇ ਪੂਰੇ ਬ੍ਰਹਿਮੰਡ ਉੱਤੇ ਛਾਏ ਪੁਲਾੜ ਨਾਲ ਗੱਲਾਂ ਕਰਦੇ ਲੱਗਦੇ ਨੇ ਅਤੇ ਅਕਾਸ਼ ਵੀ ਇਹਨਾਂ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਪਿਓ ਵਾਂਗਰਾਂ ਲਾਡ ਲਡਾਉਂਦੈ ਡੰਡੀ। ਰੌਲੀ ਇਹ ਤਾਂ ਕੋਠਿਆਂ ਉੱਤੇ ਕਪਾਹ ਦੇ ਫੁੱਟ ਦੀ ਤਰ੍ਹਾਂ ਬਰਸਾਤਾਂ ਦਾ ਸੁਨੇਹਾ ਦਿੰਦੇ ਲੱਗਦੇ ਨੇ ਡੰਡੀ। ਕਈ ਵਾਰੀ ਇਹ ਬਰਸਾਤੀ ਬੱਦਲੀਆਂ ਫੂਹੀ ਬਣ-ਬਣ ਸਾਡੇ ਸਿਰਾਂ ਦੇ ਉੱਪਰ ਦੀ ਹਵਾ ਹੋ-ਹੋ ਲੰਘਦੀਆਂ ਇੰਜ ਲੱਗਦੀਆਂ ਜਿਵੇਂ ਕਪਾਹ ਵੇਲਣੇ ਵਿੱਚੋਂ ਹੁਣੇ-ਹੁਣੇ ਬਾਹਰ ਆਈ ਹੋਵੇ ਅਤੇ ਜੀਅ ਕਰਦਾ ਐ।